ਪਰੀਆਂ ਜਾ ਗੁਰੂ ਨਾਨਕ ਦੇ, ਪਰੀਆਂ ਜਾ ਗੁਰੂ ਨਾਨਕ ਦੇ ਸਾਹਮਣੇ ਨੱਚੀਆਂ ਨੇ। ਪਰੀਆਂ ਜਾ ਗੁਰੂ ਨਾਨਕ ਦੇ ਸਾਹਮਣੇ ਨੱਚੀਆਂ ਨੇ। ਪਰੀਆਂ ਜਾ ਗੁਰੂ ਨਾਨਕ ਦੇ।
ਰਾਜਾ ਸ਼ਿਵਨਾਭ ਲੰਕਾ ਦਾ ਬੜਾ ਵਿਦਵਾਨ ਸੀ।
ਆਪਣੇ ਰਾਜ ਭਾਗ ਦਾ ਉਹਨੂੰ ਬੜਾ ਮਾਣ ਸੀ।
ਗੁਰੂ ਜੀ ਗਾਉਂਦੇ ਬਾਣੀ ਧੁਰ ਤੋਂ ਜੋ ਸੱਚੀਆਂ ਨੇ।
ਪਰੀਆਂ ਜਾ ਗੁਰੂ ਨਾਨਕ ਦੇ ਸਾਹਮਣੇ ਨੱਚੀਆਂ ਨੇ। ਪਰੀਆਂ ਜਾ ਗੁਰੂ ਨਾਨਕ ਦੇ
ਸਾਹਮਣੇ ਨੱਚੀਆਂ ਨੇ। ਪਰੀਆਂ ਜਾ ਗੁਰੂ ਨਾਨਕ ਦੇ।
ਗਾਛੋ ਪੁੱਤਰੀ ਰਾਜ ਕੁਆਰ, ਨਾਮ ਭਣੋ ਸਚ ਦੋਤ ਸਵਾਰ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਆਖਿਆ, ਮੇਰੀ ਬੱਚਿਓ, ਮੇਰੀ ਧੀਓ, ਨੱਚ ਨੱਚ ਕੇ ਥੱਕ ਗਈਆਂ ਹੋਵੋਗੀਆਂ, ਆਓ ਬੈਠੋ, ਆਰਾਮ ਕਰੋ ਤੇ ਨਿਰੰਕਾਰ ਦੀ ਯਾਦ ਵਿੱਚ ਜੁੜੋ। ਉਹ ਬੱਚੀਆਂ ਜਿਨ੍ਹਾਂ ਨੂੰ ਸਮਾਜ ਮਾੜੀ ਨਜ਼ਰ ਨਾਲ ਤੱਕਦਾ ਸੀ, ਅੱਜ ਵੀ ਵਿਆਹਾਂ ਦੇ ਵਿੱਚ ਜਿਹੜੀਆਂ ਲੜਕੀਆਂ ਇਹ ਨਾਚ ਗਾਣ ਦਾ ਕੰਮ ਕਰਦੀਆਂ ਨੇ, ਉਹ ਬੇਗਾਨੀਆਂ ਥੋੜ੍ਹਾ ਹੈ, ਤੇ ਉਹ ਆਪਣੀਆਂ ਧੀਆਂ ਬੱਚੀਆਂ ਨੇ ਨਾ। ਕਿਸੇ ਦਾ ਸ਼ੌਂਕ ਕਹਿ ਲਓ, ਕਿਸੇ ਦੀ ਮਜਬੂਰੀ ਕਹਿ ਲਓ, ਪਰ ਕਿਤੇ ਨਾ ਕਿਤੇ ਹੈ ਤੇ ਉਹ ਪੰਜਾਬ ਦੀਆਂ ਧੀਆਂ। ਪਰ ਸਾਡੀਆਂ ਅਕਲਾਂ ਨੂੰ ਕੀ ਕੁਝ ਹੋ ਗਿਆ ਕਿ ਅਸੀਂ ਆਪਣੀਆਂ ਧੀਆਂ ਦਾ ਨਾਚ ਸਾਹਮਣੇ ਬੈਠ ਕੇ ਵੇਖਦੇ ਹਾਂ। ਉਹ ਧਰਤੀ ਜਿਹਦੇ ਕੰਨਾਂ ਵਿੱਚ ਕਦੇ ਆਵਾਜ਼ ਪੈਂਦੀ ਸੀ, ਛਈ ਰੰਨ ਬਸਰੇ ਨੂੰ ਗਈ, ਮੋੜੀ ਬਾਬਾ ਕੱਛ ਵਾਲਿਆ, ਮੋੜੀ ਬਾਬਾ ਡਾਂਗ ਵਾਲਿਆ। ਅੱਜ ਉਸ ਧਰਤੀ ਦੇ ਉੱਤੇ ਅਸੀਂ ਆਪਣੀਆਂ ਧੀਆਂ ਭੈਣਾਂ ਦਾ ਨਾਚ ਸਾਹਮਣੇ ਕੁਰਸੀਆਂ ਡਾਹ ਕੇ ਤੱਕਦੇ ਹਾਂ। ਆ ਵੇਖੋ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਿਸ ਤਰ੍ਹਾਂ ਸਾਨੂੰ ਉਪਦੇਸ਼ ਦੇ ਰਹੇ ਨੇ। ਉਹ ਬੱਚੀਆਂ ਜਿਨ੍ਹਾਂ ਨੂੰ ਕਦੇ ਕਿਸੇ ਨੇ ਪਿਆਰ ਨਾਲ ਨਹੀਂ ਬੋਲਿਆ, ਜਿਨ੍ਹਾਂ ਨੂੰ ਵੇਖਦਿਆਂ ਸਾਰ ਵਿਕਾਰੀ ਮਨ ਵਿੱਚ ਵਿਕਾਰ ਪੈਦਾ ਹੋ ਜਾਂਦੇ ਨੇ, ਉਹ ਬੱਚੀਆਂ ਨੂੰ ਜਦੋਂ ਆਪਣੇ ਲਈ ਇਹ ਸ਼ਬਦ ਸੁਣਿਆ ਕਿ ਸਾਨੂੰ ਕਿਸੇ ਨੇ ਪੁੱਤਰੀ ਕਹਿ ਕੇ ਸੰਬੋਧਨ ਕੀਤਾ ਹੈ, ਸਾਨੂੰ ਕਿਸੇ ਨੇ ਧੀ ਕਹਿ ਕੇ ਸੰਬੋਧਨ ਕੀਤਾ ਹੈ, ਸਾਡੇ ਵੱਲ ਕੋਈ ਚੰਗੀ ਨਜ਼ਰ ਨਾਲ ਵੇਖਦਾ ਨਹੀਂ, ਪਰ ਇਹ ਪਹੁੰਚੇ ਹੋਏ ਸੰਤ ਸਾਨੂੰ ਆਪਣੀ ਧੀ ਕਹਿ ਕੇ ਪੁਕਾਰਦੇ ਪਏ ਨੇ। ਉਹਨਾਂ ਨੂੰ ਪਹਿਚਾਨਣ ਵਿੱਚ ਦੇਰ ਨਾ ਲੱਗੀ ਹੋਵੇ ਨਾ ਹੋਵੇ, ਇਹੀ ਅਸਲ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਹੈ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਢੇਰੀ ਹੋ ਕੇ ਉਹਨਾਂ ਨੇ ਮੁਆਫੀ ਮੰਗੀ ਤੇ ਜਾ ਕੇ ਰਾਜੇ ਨੂੰ ਸਾਰੀ ਗੱਲ ਦੱਸੀ। ਰਾਜਨ, ਤੇਰੇ ਕੋਲੋਂ ਵੱਡੀ ਭੁੱਲ ਹੋਈ ਏ।
ਹੋਵੇ ਨਾ ਹੋਵੇ, ਜਿਸ ਗੁਰੂ ਦੀ ਤੂੰ ਉਡੀਕ ਕਰਦਾ ਸੈਂ, ਉਹ ਗੁਰੂ ਆ ਗਿਆ ਤੇਰੇ ਬਾਗਾਂ ਦੇ ਵਿੱਚ। ਤੇ ਸਾਧ ਸੰਗਤ ਜੀ, ਕਿਸੇ ਸਿਆਣੇ ਵਿਦਵਾਨ ਨੇ ਵੀ ਕਿਹਾ, "If wealth is lost, nothing is lost. If health is lost, something is lost. If character is lost, everything is lost." ਧਨ ਦੌਲਤ ਚਲਿਆ ਗਿਆ, ਜ਼ਿੰਦਗੀ ਵਿੱਚੋਂ ਕੁਝ ਨਹੀਂ ਗਿਆ ਤੇ ਸਿਹਤ ਢਿੱਲੀ ਰਹਿੰਦੀ ਹੈ, ਕੁਝ ਅੰਸ਼ ਜ਼ਿੰਦਗੀ ਦਾ ਜਾ ਰਿਹਾ, ਪਰ ਜਿਸ ਦਿਨ ਤੁਸੀਂ ਆਪਣੇ ਅਖਲਾਕ ਤੁਹਾਡੇ ਗਏ, ਸਭ ਕੁਝ ਤਹਿਸ ਨਹਿਸ ਹੋ ਜਾਵੇਗਾ। ਕਿਰਦਾਰ ਉੱਚਾ ਸੁੱਚਾ ਰੱਖਣ ਦੀ ਜਾਂਚ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਇਉਂ ਸਿਖਾਈ ਹੈ।
ਬਾਦਸ਼ਾਹ ਨਾਲ ਸੀ ਇਹ ਪਹਿਲੀ ਮੁਲਾਕਾਤ ਸੀ।
ਪ੍ਰੀਖਿਆ ਦੇ ਲਈ ਕੀਤੀ ਐਸੀ ਗੱਲਬਾਤ ਸੀ।
ਕਹਿੰਦਾ ਮੈਂ ਪਰਖ ਕਰਾਂਗਾ।
ਹਾਂ, ਕਹਿੰਦਾ ਮੈਂ ਪਰਖ ਕਰਾਂਗਾ।
ਗੱਲਾਂ ਇਹ ਜੱਚੀਆਂ ਨੇ।
ਪਰੀਆਂ ਜਾ ਗੁਰੂ ਨਾਨਕ ਦੇ ਸਾਹਮਣੇ ਨੱਚੀਆਂ ਨੇ, ਪਰੀਆਂ ਜਾ ਗੁਰੂ ਨਾਨਕ ਦੇ।
ਲਾ ਕੇ ਸਮਾਧੀ ਬੈਠੇ ਮੇਰੇ ਗੁਰਦੇਵ ਨੇ।
ਬਾਲਾ ਮਰਦਾਨਾ ਸਾਥੀ ਲੱਗੇ ਵਿੱਚ ਸੇਵ ਨੇ।
ਨੱਚਣ ਅਦਾਵਾਂ ਕਰ ਕਰ ਬਦੀਆਂ ਵਿੱਚ ਖੱਜੀਆਂ ਨੇ।
ਪਰੀਆਂ ਜਾ ਗੁਰੂ ਨਾਨਕ ਦੇ ਸਾਹਮਣੇ ਨੱਚੀਆਂ ਨੇ, ਪਰੀਆਂ ਜਾ ਗੁਰੂ ਨਾਨਕ ਦੇ
ਸਾਹਮਣੇ ਨੱਚੀਆਂ ਨੇ, ਪਰੀਆਂ ਜਾ ਗੁਰੂ ਨਾਨਕ ਦੇ।
ਉਹ ਡਿੱਗ ਪਈਆਂ ਚਰਨਾਂ ਉੱਤੇ, ਗੁਰੂ ਜੀ ਮਾਫ ਕਰੋ।
ਸਾਡਾ ਕਸੂਰ ਕੋਈ ਨਾ, ਇਹ ਤਾਂ ਇਨਸਾਫ ਕਰੋ।
ਲਿਖਦਾ ਕਦੇ ਬਹਿਸ ਨਾ ਗੱਲਾਂ,
ਹਾਂ, ਲਿਖਦਾ ਕਦੇ ਬਹਿਸ ਨਾ ਗੱਲਾਂ,
ਹੋਣ ਜੋ ਕੱਚੀਆਂ ਨੇ।
ਪਰੀਆਂ ਜਾ ਗੁਰੂ ਨਾਨਕ ਦੇ, ਪਰੀਆਂ ਜਾ ਗੁਰੂ ਨਾਨਕ ਦੇ
ਸਾਹਮਣੇ ਨੱਚੀਆਂ ਨੇ।
ਪਰੀਆਂ ਜਾ
ਗੁਰੂ ਨਾਨਕ ਦੇ।
गलती हो जाना ये प्रकृति है, गलती मान लेना ये संस्कृति है, और गलती को सुधार लेना ये प्रगति है। जो गलती करके मान जाए उसी को इंसान कहते हैं, जो गलती करके ना माने उसे शैतान कहते हैं, जो गलती पे गलती करता जाए उसे हैवान कहते हैं, और जो गलती नहीं करता उसे भगवान कहते हैं। ਜ਼ਿੰਦਗੀ ਦੇ ਵਿੱਚ ਸਾਡੇ ਕਲਯੁਗੀ ਜੀਵਨ ਤੋਂ ਪਤਾ ਨਹੀਂ ਕਿੰਨੀਆਂ ਹੀ ਭੁੱਲਾਂ ਹੁੰਦੀਆਂ ਹੋਣਗੀਆਂ, ਪਰ ਮੈਂ ਇੱਕ ਗੱਲ ਦਾਅਵੇ ਦੇ ਨਾਲ ਕਹਿਣਾ, ਜੇਕਰ ਤੁਸੀਂ ਸੱਚੇ ਮਨ ਦੇ ਨਾਲ ਅਰਦਾਸ ਕਰਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਖਲੋ ਕੇ ਆਪਣੀ ਕੀਤੀ ਹੋਈ ਭੁੱਲ ਦੀ ਮਾਫੀ ਮੰਗੋਗੇ, ਸਤਿਗੁਰੂ ਜੀ ਭੁੱਲਿਆਂ ਹੋਇਆਂ ਨੂੰ ਜ਼ਰੂਰ ਚਰਨਾਂ ਦੇ ਨਾਲ ਲੈ ਲੈਂਦੇ ਨੇ। ਬਸ਼ਰਤੇ ਜਿਹੜੀ ਗਲਤੀ ਦੀ ਇੱਕ ਵਾਰ ਅਰਦਾਸ ਕਰਕੇ ਖਿਮਾ ਜਾਚਨਾ ਕਰ ਲਈ, ਮਾਫੀ ਮੰਗ ਲਈ, ਉਹ ਗਲਤੀ ਫਿਰ ਜ਼ਿੰਦਗੀ ਵਿੱਚ ਦੁਹਰਾਉਣੀ ਨਹੀਂ ਚਾਹੀਦੀ। ਭਾਵੇਂ ਮੇਰੇ ਗੁਨਾਹ ਹਨ ਬੜੇ ਭਾਰੀ, ਲਾਇਆ ਤੇਰੀਆਂ ਰਹਿਮਤਾਂ ਪਾਰ ਸਾਈਆਂ, ਬੜੀ ਥਾਈਂ ਪਰਖ ਕੇ ਵੇਖਿਆ ਮੈਂ ਬਖਸ਼ਣਹਾਰ ਸਾਈਆਂ, ਬਖਸ਼ਣਹਾਰ ਸਾਈਆਂ। ਰਾਜਾ ਸ਼ਿਵਨਾਭ ਸਤਿਗੁਰੂ ਜੀ ਦੇ ਚਰਨਾਂ ਤੇ ਢਹਿ ਢੇਰੀ ਹੋ ਕੇ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗਦਾ, ਮਹਾਰਾਜ ਭੁੱਲ ਭੁਲੇਖੇ ਕੀ ਕਰਾਂ, ਹਾਲਾਤ ਹੀ ਅਜਿਹੇ ਬਣ ਗਏ, ਮੈਨੂੰ ਪਹਿਚਾਨਣ ਦੇ ਲਈ ਇਹ ਕੁਝ ਕਰਨਾ ਪਿਆ। ਮਹਾਰਾਜ ਮੇਰੀ ਭੁੱਲ ਨੂੰ ਬਖਸ਼ ਦਿਓ ਤੇ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਿਓ। हमने तो गुनाहों से किनारा ना किया, मगर तूने दिल आज़ुर्दा हमारा ना किया। हमने तो की दोज़ख की लाख तदबीरें, मगर तेरी रहमत ने गवारा ना किया। ਮਹਾਰਾਜ ਨੇ ਰਹਿਮਤ ਦੇ ਘਰ ਦੇ ਵਿੱਚ ਆ ਕੇ ਰਾਜੇ ਸ਼ਿਵਨਾਭ ਨੂੰ ਚਰਨਾਂ ਦੇ ਨਾਲ ਲਾ ਲਿਆ।
ਮੇਰੇ ਸ਼ਹਿਨਸ਼ਾਹ, ਤੇਰੀ ਦਹਿਲੀਜ਼ ਉੱਤੇ ਦਹਿਲੀਜ਼ ਉੱਤੇ, ਉਹ ਝੁਕੇ ਸ਼ਹਿਨਸ਼ਾਹੀ ਸਾਰੇ ਜੱਗ ਦੀ ਏ। ਉਹ ਤੇਰੇ ਚਰਨਾਂ ਨੂੰ ਜਿਨ੍ਹਾਂ ਨੇ ਘੁੱਟ ਫੜਿਆ, ਉਹ ਤੱਤੀ ਵਾ ਨਾ ਉਹਨਾਂ ਨੂੰ ਲੱਗਦੀ ਏ, ਉਹ ਤੱਤੀ ਵਾ ਨਾ ਉਹਨਾਂ ਨੂੰ ਲੱਗਦੀ ਏ।
ਮੇਰੇ ਸ਼ਹਿਨਸ਼ਾਹ ਤੇਰਾ ਹੈ ਦਰ ਐਸਾ, ਦਰ ਐਸਾ, ਜਿੱਥੋਂ ਜੋ ਮੰਗਿਆ ਸੋ ਮਿਲ ਜਾਂਦਾ। ਆਪਣੇ ਸਿੱਖਾਂ ਨੂੰ ਨਦਰ ਨਿਹਾਲ ਕਰਦੇ, ਕਮਲ ਦਿਲਾਂ ਦਾ ਆਪ ਹੀ ਖਿਲ ਜਾਂਦਾ, ਕਮਲ ਦਿਲਾਂ ਦਾ ਆਪ ਹੀ ਖਿਲ ਜਾਂਦਾ।
ਸਤਿਗੁਰੂ ਜੀ ਦਾ ਜੀਵਨ ਬੜਾ ਵਿਸ਼ਾਲ ਹੈ, ਅਸੀਂ ਤੇ ਉਹਦੇ ਬਾਰੇ ਗੱਲ ਕਰਨ ਬਾਰੇ ਸੋਚ ਵੀ ਨਹੀਂ ਸਕਦੇ। ਆਓ, ਜਿੰਨਾ ਕੋਈ ਸਤਿਗੁਰੂ ਜੀ ਦੇ ਜੀਵਨ ਦੇ ਵਿੱਚੋਂ ਕਿਹਾ ਪ੍ਰਵਾਨ ਕਰਿਓ। ਇੱਕ ਹੁਣ ਜਿਹੜਾ ਹੁਕਮ ਉਚੇਚੇ ਤੌਰ ਤੇ ਹੈ, ਚੜ੍ਹਦੀ ਕਲਾ ਬੀਬੀ ਰਸੀ ਵਾਰ, ਉਹ ਆਪ ਜੀ ਦੇ ਨਾਲ ਸਾਂਝੀ ਕਰਕੇ ਫਤਿਹ ਦੀ ਸਾਂਝ ਪਾ ਦੇਵਾਂਗੇ। ਜਲਿਆਂ ਵਾਲੇ ਬਾਗ ਦਾ ਸਾਕਾ ਵਰਤਿਆ 1919 ਨੂੰ ਵਾਲੀ ਵਿਸਾਖੀ ਨੂੰ। ਵਿਸਾਖੀ ਦਾ ਸਾਡੇ ਇਤਿਹਾਸ ਨਾਲ ਬੜਾ ਨਜ਼ਦੀਕੀ ਸੰਬੰਧ ਰਿਹਾ, ਅਲੱਗ-ਅਲੱਗ ਇਤਿਹਾਸ ਹੈ, ਸਮਾਂ ਨਹੀਂ ਕਿ ਵਿਸਥਾਰ ਸਹਿਤ ਆਪਾਂ ਜ਼ਿਕਰ ਕਰ ਸਕੀਏ, ਪਰ ਜਿਹੜੀ 1919 ਵਾਲੀ ਵਿਸਾਖੀ ਹੈ, ਤੁਸੀਂ ਸਾਰੇ ਜਾਣਦੇ ਹੋ ਕਿਸ ਤਰ੍ਹਾਂ ਜਲਿਆਂ ਵਾਲੇ ਬਾਗ ਦੇ ਵਿੱਚ ਖੂਨੀ ਸਾਕਾ ਵਰਤਿਆ। ਸ਼ਹੀਦਾਂ ਦੇ ਡੁੱਲੇ ਹੋਏ ਲਹੂ ਨੂੰ ਸਰਦਾਰ ਊਧਮ ਸਿੰਘ ਨੇ ਚੁੱਕ ਕੇ ਮੱਥੇ ਦੇ ਨਾਲ ਲਾਇਆ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਖਲੋ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਇਹ ਸੇਵਾ ਮੇਰੀ ਝੋਲੀ ਵਿੱਚ ਪਾਇਓ ਕਿ ਕੌਮ ਦੀ ਢੱਠੀ ਹੋਈ ਦਸਤਾਰ ਨੂੰ ਮੈਂ ਦੁਬਾਰਾ ਸਿਰ ਤੇ ਸਜਾ ਸਕਾਂ ਤੇ ਇਸ ਲੱਗੇ ਹੋਏ ਕਲੰਕ ਨੂੰ ਮਿਟਾ ਸਕਾਂ, ਇਸ ਖੂਨੀ ਸਾਕੇ ਦਾ ਬਦਲਾ ਮੈਂ ਲੈ ਸਕਾਂ। ਇਸ ਮਿਸ਼ਨ ਦੇ ਤਹਿਤ ਸਰਦਾਰ ਊਧਮ ਸਿੰਘ ਨੇ ਅਲੱਗ-ਅਲੱਗ ਦੇਸ਼ਾਂ ਦੇ ਦੌਰੇ ਕੀਤੇ। ਉਸ ਦੇਸ਼ ਦੀ ਭਾਸ਼ਾ ਬੋਲਣੀ, ਉੱਥੋਂ ਦਾ ਪਹਿਰਾਵਾ ਪਹਿਨਣਾ, ਉੱਥੋਂ ਦੇ ਮੁਤਾਬਕ ਨਾਂ ਬਦਲਣਾ, ਇਹ ਸਰਦਾਰ ਊਧਮ ਸਿੰਘ ਦੇ ਖੱਬੇ ਹੱਥ ਦੀ ਖੇਡ ਬਣ ਚੁੱਕਿਆ ਸੀ। ਹੁਣ ਊਧਮ ਸਿੰਘ ਚੱਲਦਾ ਚੱਲਦਾ ਆਪਣੇ ਸ਼ਿਕਾਰ ਦੇ ਨਜ਼ਦੀਕ ਇੰਗਲੈਂਡ ਦੀ ਧਰਤੀ ਵਿਖੇ ਆਣ ਪਹੁੰਚਿਆ ਤੇ ਸਾਧ ਸੰਗਤ ਜੀ, ਇੱਥੇ ਪਹੁੰਚ ਕੇ ਉਹਨੇ ਫਿਰ ਪਹਿਰਾਵਾ ਬਦਲਿਆ, ਪਹਿਰਾਵਾ ਬਣਾ ਲਿਆ ਸਾਧੂਆਂ ਵਾਲਾ। ਇੱਕ ਰਾਤ ਰੁਕਿਆ ਗੁਰੂ ਘਰ ਦੇ ਗ੍ਰੰਥੀ ਕੋਲੋਂ ਆਗਿਆ ਲੈ ਕੇ ਤੇ ਬਹੁਤੇ ਦਿਨ ਰੁਕਣ ਦੇ ਲਈ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਕੋਲੋਂ ਆਗਿਆ ਲਈ। ਪ੍ਰਧਾਨ ਸਾਹਿਬ ਨੂੰ ਸ਼ੱਕ ਤੇ ਪਹਿਲੇ ਦਿਨ ਪੈ ਗਿਆ ਸੀ ਕਿ ਵੇਖਣ ਨੂੰ ਸਾਧ ਲੱਗਦਾ ਹੈ, ਪਰ ਸਾਧ ਹੈ ਨਹੀਂ। ਬੰਦੇ ਦੀ ਚਾਲ ਤੋਂ, ਬੰਦੇ ਦੀ ਤੋਰ ਤੋਂ ਉਹਦੀ ਸ਼ਖਸੀਅਤ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨੀ ਕੁ ਵੱਡੀ ਹਸਤੀ ਦਾ ਮਾਲਕ ਹੈ। ਪ੍ਰਧਾਨ ਸਾਹਿਬ ਨੂੰ ਸ਼ੱਕ ਪੈ ਗਿਆ, ਉਹਨੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਇੱਕ ਦਿਨ ਸਰਦਾਰ ਊਧਮ ਸਿੰਘ ਇਕਾਂਤ ਦੇ ਵਿੱਚ ਖਲੋਤਾ ਦੇਸ਼ ਭਗਤੀ ਦੇ ਤਰਾਨੇ ਪੜ੍ਹ ਰਿਹਾ। "सरफरोशी की तमन्ना
अब हमारे दिल में है,
देखना है जोर कितना
बाजुए कातिल में है।
ਪ੍ਰਧਾਨ ਸਾਹਿਬ ਨੇ ਸੁਣ ਲਏ ਬੋਲ, ਪੈ ਗਿਆ ਸ਼ੱਕ, ਜਾ ਕੇ ਮੋਢੇ ਤੇ ਹੱਥ ਰੱਖਿਆ, ਜਵਾਨਾ, ਸ਼ੱਕ ਤੇ ਮੈਨੂੰ ਪਹਿਲਾਂ ਹੀ ਪੈ ਗਿਆ ਸੀ, ਆ ਜਿਹੜੇ ਤਰਾਨੇ ਤੂੰ ਪੜ੍ਹ ਰਿਹਾ ਨਾ, ਇਹ ਸੰਤਾਂ ਵਾਲੇ ਨਹੀਂ, ਇਹ ਸਾਧਾਂ ਵਾਲੇ ਨਹੀਂ। ਸੱਚੋ ਸੱਚ ਦੱਸ, ਤੂੰ ਹੈ ਕੌਣ, ਕਰਨ ਕੀ ਆਇਆ, ਇੱਥੇ ਕਿਉਂ ਆਇਆ, ਤੇਰਾ ਮਿਸ਼ਨ ਕੀ ਹੈ? ਸਰਦਾਰ ਊਧਮ ਸਿੰਘ ਕਹਿਣ ਲੱਗਾ, ਪ੍ਰਧਾਨ ਸਾਹਿਬ, ਸਮਝ ਤੇ ਗਏ, ਪਰ ਵਾਅਦਾ ਕਰੋ ਕਿਸੇ ਨਾਲ ਗੱਲ ਨਹੀਂ ਸਾਂਝੀ ਕਰੋਗੇ। ਪ੍ਰਧਾਨ ਨੇ ਵਾਅਦਾ ਕੀਤਾ। ਕਹਿੰਦਾ, ਪ੍ਰਧਾਨ ਸਾਹਿਬ, ਬੰਦਾ ਮਾਰਨੇ ਸੀ ਦੋ, ਇੱਕ ਪਾਪੀ ਨਰਕਾਂ ਨੂੰ ਚਲਾ ਗਿਆ, ਆਪੇ ਜਨਰਲ ਡਾਇਰ ਰਹਿ ਗਿਆ, ਇੱਕ ਸਰ ਮਾਈਕਲ ਅਡਵਾਇਰ, ਉਹਦੀ ਹਿੱਕ ਵਿੱਚ ਗੋਲੀਆਂ ਮਾਰਨ ਦੇ ਲਈ ਆਇਆ। ਤੇ ਸਾਧ ਸੰਗਤ ਜੀ, ਪ੍ਰਧਾਨ ਸਾਹਿਬ ਕਹਿੰਦਾ, ਜਿੱਥੇ ਮੇਰੀ ਲੋੜ ਪਈ ਮੈਂ ਤੇਰਾ ਸਾਥ ਦੇਵਾਂਗਾ। ਤੇ ਅੰਤ ਉਹ ਸਮਾਂ ਨਜ਼ਦੀਕ ਆਇਆ ਕਿ ਇੱਕ ਦਿਨ ਲੰਡਨ ਕੈਕਸਟਨ ਹਾਲ ਦੇ ਬਾਹਰ ਇੱਕ ਪੋਸਟਰ ਸਰਦਾਰ ਊਧਮ ਸਿੰਘ ਨੇ ਤੱਕਿਆ। ਉਹਨੇ ਵੇਖਿਆ ਕਿ 30 ਮਾਰਚ ਨੂੰ ਭਾਰਤ ਦੇ ਮੁੱਦੇ ਉੱਤੇ ਇੱਕ ਕਾਨਫਰੰਸ ਰੱਖੀ ਗਈ ਹੈ, ਇੱਕ ਜਲਸਾ ਰੱਖਿਆ ਗਿਆ ਹੈ। ਉਹਨੇ ਪੋਸਟਰ ਪਾੜਿਆ, ਪੋਸਟਰ ਦੇ ਹੇਠ ਲਿਖਿਆ ਹੋਇਆ ਸੀ, "Entry passes has been issued." ਤੇ ਲਿਆ ਕੇ ਪੋਸਟਰ ਪ੍ਰਧਾਨ ਸਾਹਿਬ ਦੇ ਅੱਗੇ ਰੱਖਿਆ, ਪ੍ਰਧਾਨ ਸਾਹਿਬ, ਆਹ ਕੰਮ ਮੇਰਾ ਤੁਸਾਂ ਕਰਨਾ ਹੈ। ਪ੍ਰਧਾਨ ਸਾਹਿਬ ਨੂੰ ਸੱਦਾ ਪੱਤਰ ਆਇਆ ਸੀ, ਉਹਨੇ ਆਪਣਾ ਐਂਟਰੀ ਪਾਸ ਸਰਦਾਰ ਊਧਮ ਸਿੰਘ ਨੂੰ ਦਿੱਤਾ। ਜਵਾਨਾ, ਐਂਟਰੀ ਪਾਸ ਤੇ ਤੈਨੂੰ ਦੇ ਦਿੱਤਾ, ਪਰ ਯਾਦ ਰੱਖੀਂ, ਜਦੋਂ ਤੂੰ ਜ਼ਾਲਮ ਦੀ ਹਿੱਕ ਵਿੱਚ ਗੋਲੀਆਂ ਮਾਰਨੀਆਂ ਨਾ, ਉਹਨਾਂ ਗੋਲੀਆਂ ਦਾ ਖੜਾਕ ਇੱਥੇ ਤੀਕ ਸੁਣਨਾ ਚਾਹੀਦਾ।
ਵਾਹ, ਵਾਹ, ਵਾਹ।
ਊਧਮ ਸਿੰਘ ਨੇ ਆਖਿਆ, ਪ੍ਰਧਾਨ ਸਾਹਿਬ, ਮੇਰਾ ਫਰਜ਼ ਹੈ ਅਰਦਾਸ ਕਰਨੀ, ਅਰਦਾਸ ਪਾਰ ਚੜ੍ਹਾਉਣੀ ਨਾ ਚੜ੍ਹਾਉਣੀ ਅਕਾਲ ਪੁਰਖ ਦੇ ਹੱਥ ਹੈ। ਜਿਸ ਦਿਨ ਸਰਦਾਰ ਊਧਮ ਸਿੰਘ ਨੇ ਆਪਣੇ ਮਿਸ਼ਨ ਨੂੰ ਅੰਜਾਮ ਤੇ ਪਹੁੰਚਾਉਣਾ ਹੈ, ਉਸ ਤੋਂ ਇੱਕ ਰਾਤ ਪਹਿਲਾਂ ਸਰਦਾਰ ਊਧਮ ਸਿੰਘ ਆਪਣੇ ਕਮਰੇ ਦੇ ਵਿੱਚ ਪਲੰਘ ਦੇ ਉੱਤੇ ਲੇਟਾ ਹੋਇਆ ਛੱਤ ਵੱਲ ਵੇਖ ਕੇ ਅਗਲੇ ਦਿਨ ਦੀ ਰਣਨੀਤੀ ਤਿਆਰ ਪਿਆ ਕਰਦਾ ਹੈ ਤੇ ਆਪਣੇ ਸੰਭਾਲੇ ਹੋਏ ਪਿਸਟਲ ਨੂੰ ਛਾਤੀ ਦੇ ਨਾਲ ਲਾ ਕੇ ਉਹਦੇ ਨਾਲ ਕੁਝ ਗੱਲਾਂ ਕਰਦਾ ਹੈ। ਬਈ 32 ਬੋਰ ਦਿਆ ਪਿਸਟਲਾ, ਤੈਨੂੰ ਹਿੱਕ ਨਾਲ ਲਾਵਾਂ, ਬਈ ਦਿਲ ਆਪਣੇ ਦਾ ਖੋਖਲਾ, ਤੈਨੂੰ ਖੋਲ੍ਹ ਸੁਣਾਵਾਂ, ਮੇਰੇ ਜਿਗਰੀ ਯਾਰਾ, ਤੈਨੂੰ ਸੰਭਾਲ ਸੰਭਾਲ ਕੇ ਰੱਖਿਆ, ਵੇਖੀਂ ਕੱਲ੍ਹ ਨੂੰ ਤੇਰੀ ਪਰਖ ਦੀ ਘੜੀ ਹੈ ਸੱਜਣਾ, ਧੋਖਾ ਨਾ ਕਿਤੇ ਦੇ ਜਾਵਾਂ। ਜੇ ਕਿਤੇ ਤੂੰ ਧੋਖਾ ਦੇ ਗਿਆ, ਮੇਰੇ ਸਮੇਤ ਅਨੇਕਾਂ ਪੰਜਾਬੀਆਂ ਦੇ ਦਿਲ ਦੀਆਂ ਇੱਛਾਵਾਂ ਦਿਲ ਵਿੱਚ ਰਹਿ ਜਾਣਗੀਆਂ। ਤੇ ਤੁਸੀਂ ਸਿਆਣੇ ਜ਼ਿਮੀਂਦਾਰ ਬੈਠੇ ਹੋ, ਜਦੋਂ ਜ਼ਿਮੀਂਦਾਰ ਖੇਤਾਂ ਵੱਲ ਜਾਂਦਾ ਹੈ, ਦਾਤੀ ਚੁੱਕਦਾ ਹੈ, ਦਾਤੀ ਦੇ ਉੱਤੇ ਹੱਥ ਲਾ ਕੇ ਫੇਰਦਾ ਹੈ ਕਿ ਦਾਤੀ ਪੱਠੇ ਵੱਢਣ ਯੋਗ ਹੈ ਵੀ ਕਿ ਨਹੀਂ। ਉਸੇ ਤਰ੍ਹਾਂ ਸਰਦਾਰ ਊਧਮ ਸਿੰਘ ਨੇ ਆਪਣਾ ਹਥਿਆਰ ਪਰਖਿਆ। ਅਗਲਾ ਦਿਨ ਚੜ੍ਹਿਆ, ਅਲਮਾਰੀ ਦੇ ਵਿੱਚੋਂ ਕੱਢ ਕੇ ਕਾਲਾ ਕੋਟ ਪੈਂਟ ਤੇ ਹੈਟ ਸਜਾ ਲਿਆ ਸਿਰ ਦੇ ਉੱਤੇ, ਤੇ ਨਾਲੇ ਚੁੱਕੀ ਇੱਕ ਕਿਤਾਬ ਜਿਹਦੇ ਵਿੱਚ ਪਿਸਟਲ ਨੂੰ ਕੀਤਾ ਫਿੱਟ, ਤੇ ਬਾਬੂ ਗੋਰਾ ਬਣ ਕੇ ਤੁਰਿਆ ਜਾਂਦਾ ਜਾਂਦਾ ਲੰਡਨ ਕੈਕਸਟਨ ਹਾਲ ਵੱਲ, ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕਰੀ ਜਾਂਦਾ, ਹੇ ਗੁਰੂ ਰਾਮਦਾਸ ਸਾਹਿਬ ਮਹਾਰਾਜ, ਕਦੇ ਤੇਰੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਸੀ ਦਾਤਾਰ, ਅੱਜ ਉਹ ਸਮਾਂ ਨਜ਼ਦੀਕ ਆ ਗਿਆ, ਅੱਜ ਆਪਣੇ ਸੇਵਕ ਕੋਲੋਂ ਇਹ ਸੇਵਾ ਆਪਣਾ ਬੱਚਾ ਜਾਣ ਕੇ ਲੈ ਲਿਓ। ਵਾਹ। ਇਹ ਚੱਲਦਿਆਂ ਚੱਲਦਿਆਂ ਆ ਗਿਆ ਲੰਡਨ ਦਾ ਕੈਕਸਟਨ ਹਾਲ। ਬਾਹਰ ਖਲੋਤਾ ਸਿਕਿਉਰਿਟੀ ਗਾਰਡ, ਉਹਨੇ ਚੈਕਿੰਗ ਕਰਨੀ ਸ਼ੁਰੂ ਕਰ ਦਿੱਤੀ, ਐਂਟਰੀ ਪਾਸ ਦੀ ਮੰਗ ਕੀਤੀ ਤੇ ਸਵਾਲ ਪੁੱਛਿਆ, "Young man, what your name?" "My name is Frank Brazil." ਨਾਮ ਵੀ ਬਦਲ ਲਿਆ। ਤੇ ਜਦੋਂ ਐਂਟਰੀ ਕਰਵਾਈ, ਕਿਸੇ ਨੂੰ ਸ਼ੱਕ ਨਾ ਹੋਇਆ, ਅੰਦਰ ਜਾ ਪਹੁੰਚਿਆ, ਮੋਹਰਲੀ ਕਤਾਰ ਵਿੱਚ ਜਾ ਕੇ ਬਹਿ ਗਿਆ।
ਸਾਹਮਣੇ ਨਜ਼ਰੀਂ ਪੈ ਗਿਆ ਆਪਣਾ ਸ਼ਿਕਾਰ ਮਾਈਕਲ ਅਡਵਾਇਰ। ਮਨ ਵਿੱਚ ਖਿਆਲ ਆਇਆ ਕਿ ਹੁਣੇ ਇਹਦਾ ਕੰਮ ਤਮਾਮ ਕਰ ਦੇਵਾਂ, ਥਾੜ ਥਾੜ ਕਰਦੀਆਂ ਗੋਲੀਆਂ ਮਾਰ ਕੇ ਆਪਣਾ ਮਿਸ਼ਨ ਪੂਰਾ ਕਰ ਲਵਾਂ। ਦੂਜੇ ਪਲ ਮਨ ਨੂੰ ਸਮਝਾਇਆ, ਮਨਾ, ਜਿੱਥੇ ਐਡਾ ਸਮਾਂ ਇੰਤਜ਼ਾਰ ਕੀਤਾ ਹੈ, ਥੋੜ੍ਹਾ ਪਲ ਹੋਰ ਸਹੀ, ਦੇਖ ਤੇ ਸਹੀ ਪਾਪੀ ਕਹਿੰਦਾ ਕੀ ਹੈ ਤੇਰੇ ਦੇਸ਼ ਪੰਜਾਬ ਦੇ ਬਾਰੇ। ਜਿਹੜੇ ਉੱਥੇ ਬੁਲਾਰੇ ਖਲੋਤੇ ਸਨ, ਉਹ ਇੱਕ ਇੱਕ ਕਰਕੇ ਮਾਈਕ ਤੇ ਆਏ, ਉਹਨਾਂ ਨੇ ਆਪਣੇ ਵਿਚਾਰ ਰੱਖੇ। ਤੀਜੇ ਨੰਬਰ ਤੇ ਵਾਰੀ ਆ ਗਈ ਸਰਦਾਰ ਊਧਮ ਸਿੰਘ ਦੇ ਸ਼ਿਕਾਰ ਦੀ। ਸਰ ਮਾਈਕਲ ਅਡਵਾਇਰ ਨੇ ਸਾਂਭਿਆ ਮਾਈਕ। ਮਾਈਕ ਪਕੜਦਿਆਂ ਸਾਰ ਉਹਨੇ ਗੱਲ ਆਖੀ, "Indian dogs asking for the freedom, Punjabi dogs also ask for the freedom." ਭਾਰਤੀ ਕੁੱਤੇ, ਕਹਿੰਦਾ, ਆਜ਼ਾਦੀ ਦੀ ਮੰਗ ਪਏ ਕਰਦੇ ਨੇ, ਪੰਜਾਬੀ ਕੁੱਤਿਆਂ ਨੇ ਵੀ ਆਜ਼ਾਦੀ ਦੀ ਮੰਗ ਕੀਤੀ ਸੀ ਤੇ ਮੈਂ ਉਹਨਾਂ ਨੂੰ ਜਲਿਆਂਵਾਲੇ ਬਾਗ ਦਾ ਸਾਕਾ ਦਿੱਤਾ। ਸਾਡੇ ਦੇਸ਼ ਦੀ ਸਰਕਾਰ ਮੈਨੂੰ ਦੁਬਾਰਾ ਭਾਰਤ ਭੇਜੇ, ਮੈਂ ਭਾਰਤ ਦੀ ਕੱਲੀ ਕੱਲੀ ਗਲੀ ਨੂੰ, ਭਾਰਤ ਦੇ ਕੱਲੇ ਕੱਲੇ ਸ਼ਹਿਰ ਨੂੰ, ਭਾਰਤ ਦੇ ਕੱਲੇ ਕੱਲੇ ਮੁਹੱਲੇ ਨੂੰ ਜਲਿਆਂਵਾਲਾ ਬਾਗ ਬਣਾ ਕੇ ਰੱਖ ਦੇਵਾਂਗਾ। ਹੰਕਾਰ ਭਰੇ ਬੋਲ ਹਾਲ ਵਿੱਚ ਗੂੰਜੇ, ਹਾਲ ਤਾੜੀਆਂ ਦੀ ਗੜਗੜਾਹਟ ਦੇ ਨਾਲ ਗੂੰਜ ਉੱਠਿਆ। ਹੰਕਾਰ ਸੱਤਵੇਂ ਅਸਮਾਨ ਤੇ। ਤੇ ਇੰਨੇ ਚਿਰ ਨੂੰ ਭੀੜ ਨੂੰ ਚੀਰਦਾ ਹੋਇਆ ਸਰਦਾਰ ਊਧਮ ਸਿੰਘ ਵੀ ਸਟੇਜ ਦੇ ਲਾਗੇ ਆ ਗਿਆ ਤੇ ਇਹਨੂੰ ਲੱਗਾ ਕਿ ਨੌਜਵਾਨ ਨੂੰ ਮੇਰੀ ਕਹੀ ਹੋਈ ਗੱਲ ਜ਼ਿਆਦਾ ਹੀ ਚੰਗੀ ਲੱਗ ਗਈ, ਜਿਹੜਾ ਉੱਠ ਕੇ ਹੀ ਆ ਗਿਆ। ਕਹਿੰਦਾ, "Yes, young man, what is your question? What is your query? How may I assist you?" ਜਵਾਨਾ, ਤੇਰਾ ਸਵਾਲ ਕੀ ਹੈ? ਮੈਂ ਤੇਰੀ ਕਿਸ ਤਰ੍ਹਾਂ ਮਦਦ ਕਰ ਸਕਦਾ? ਅੱਗੋਂ ਸਰਦਾਰ ਊਧਮ ਸਿੰਘ ਕਹਿੰਦਾ, "Sir, can you please repeat your words?" ਤੁਸੀਂ ਜਿਹੜੀ ਸ਼ਬਦਾਵਲੀ ਹੁਣੇ ਵਰਤੀ ਹੈ, ਕੀ ਇਹਨੂੰ ਦੁਹਰਾ ਸਕਦੇ ਹੋ, ਦੁਬਾਰਾ ਕਹਿ ਸਕਦੇ ਹੋ? ਹੰਕਾਰ ਫੇਰ ਸੱਤਵੇਂ ਅਸਮਾਨ ਤੇ ਕਿ ਸ਼ਾਇਦ ਜਵਾਨ ਨੂੰ ਮੇਰੀ ਕਹੀ ਹੋਈ ਗੱਲ ਜ਼ਿਆਦਾ ਜਚ ਗਈ, ਜਿਹੜਾ ਦੁਬਾਰਾ ਸੁਣਨੀ ਚਾਹੁੰਦਾ। ਮੈਂ ਭੁੱਲ ਗਿਆ ਪਾਪੀ ਕਿ ਸਾਹਮਣੇ ਇੱਕ ਪੰਜਾਬੀ ਖਲੋਤਾ। ਤੇ ਜਦੋਂ ਪੰਜਾਬੀ ਕਿਸੇ ਨੂੰ ਆਹ ਗੱਲ ਕਹੇ ਨਾ ਕਿ ਜਿਹੜੀ ਗੱਲ ਤੂੰ ਮੈਨੂੰ ਹੁਣ ਆਖੀ ਹੈ, ਜੇ ਮਰਦ ਦਾ ਬੱਚਾ ਤਾਂ ਦੁਬਾਰਾ ਮੈਨੂੰ ਗੱਲ ਕਹਿ ਕੇ ਵਿਖਾ। ਜਿਹੜੀ ਗਾਲ ਤੂੰ ਮੈਨੂੰ ਹੁਣ ਕੱਢੀ ਆ, ਜੇ ਵਾਕਈ ਮਾਂ ਦਾ ਦੁੱਧ ਪੀਤਾ, ਇਹ ਗਾਲ ਮੈਨੂੰ ਦੁਬਾਰਾ ਕੱਢ ਕੇ ਵਿਖਾ। ਪਾਪੀ ਇਹ ਗੱਲ ਭੁੱਲ ਬੈਠਾ ਤੇ ਇਹਨੇ ਹੰਕਾਰ ਦੇ ਵਿੱਚ ਆ ਕੇ ਉਹੀ ਗੱਲ ਫਿਰ ਦੁਹਰਾ ਦਿੱਤੀ। ਕਹਿੰਦਾ, "Indian dogs asking for the freedom, Punjabi dogs also ask for the freedom. I gave them Jallianwala Bagh incident. ਮੇਰੇ ਦੇਸ਼ ਦੀ ਸਰਕਾਰ ਮੈਨੂੰ ਦੁਬਾਰਾ ਭਾਰਤ ਭੇਜੇ, ਮੈਂ ਭਾਰਤ ਦੇ ਕੱਲੇ ਕੱਲੇ ਸ਼ਹਿਰ, ਕੱਲੀ ਕੱਲੀ ਗਲੀ, ਕੱਲੇ ਕੱਲੇ ਮੁਹੱਲੇ ਨੂੰ ਜਲਿਆਂਵਾਲਾ ਬਾਗ ਬਣਾ ਕੇ ਰੱਖ ਦੇਵਾਂਗਾ। ਜਦੋਂ ਸੁਣਿਆ ਦੇਸ਼ ਪੰਜਾਬ ਦਾ ਨਾਂ, ਬਈ ਸੂਰਮੇ ਨੂੰ ਆਈਆਂ ਤਰੇਲੀਆਂ, ਪੜ੍ਹੀ ਆ ਬੀਰ ਰਸ ਦੀ ਦੇਸ਼ ਬਾਬਰ ਮੋਹੇ ਤਰੂ।
ਬਾਣੀ। ਸ਼ੁਕਰ ਨੂੰ ਤੇਰੇ ਹੋ
ਡਰੋਰ ਸੋਚ ਬਚਾ
ਨਿਸ਼ਚੈ ਕਰ ਜੀਤ ਕਰੂੰ।
ਪੂਰਾ ਸੋ ਪਹਿਚਾਨੀਏ।
ਲੜੋ ਦਿਲ ਕੇ ਹੇਤ।
ਪੁਰਜਾ ਪੁਰਜਾ ਖੱਟ ਮਰੇ।
ਕਬਹੂੰ ਨਾ ਛਾਡੈ ਖੇਤ।
ਪੜ੍ਹੀ ਆ ਬੀਰ ਰਸ ਦੀ ਬਾਣੀ। ਕੀਤਾ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ। ਕਲਗੀਆਂ ਵਾਲੇ ਪਾਤਸ਼ਾਹ ਦਾ ਧਿਆਨ ਧਰ ਕੇ ਸੂਰਮੇ ਨੂੰ ਤੱਕਿਆ। ਸੂਰਮੇ ਨੇ ਤੱਕਿਆ ਜ਼ਾਲਮ ਨੂੰ। ਆਈਆਂ ਤਰੇਲੀਆਂ, ਕੱਢਿਆ ਬੰਦੇ ਮਾਰਨਾ ਪਿਸਟਲ। ਤਾਣ ਕੇ ਵੈਰੀ ਵੱਲ ਤੜਾਕ, ਤੜਾਕ, ਤੜਾਕ ਕਰਦੀਆਂ ਗੋਲੀਆਂ ਮਾਰ ਕੇ ਗੋਰੇ ਪਾਪੀ ਨੂੰ ਭੁੰਨ ਕੇ ਰੱਖਤਾ।
ਜਦੋਂ ਬੋਲਿਆ ਜ਼ਾਲਮ ਉਡਵਾਰਸੀ ਹੋ।
ਖੋਲ ਲੈ
ਕਿਤਾਬ ਨੂੰ, ਹਿਸਾਬ ਨੂੰ।
ਊਧਮ ਤੁਲਿਆ ਸ਼ੇਰ ਪੰਜਾਬੀਆ। ਜਦੋਂ ਬੋਲਿਆ
ਜ਼ਾਲਮ ਉਡਵਾਰਸੀ।
ਜਦੋਂ ਬੋਲਿਆ ਜ਼ਾਲਮ ਓ ਸੂਰਮਾ ਗੁੱਸੇ ਵਿੱਚ ਲਾਲ ਟੁੱਕਦਾ ਤੇ ਦੰਦਾਂ ਨੂੰ ਘਰੀਚਦਾ।
ਉਡਵਾਰਸੀ।
ਬੁੱਲ੍ਹ ਟੁੱਕਦਾ ਤੇ ਦੰਦਾਂ ਨੂੰ ਓ ਜਲਿਆਂ ਦੇ ਬਾਗ ਦਾ ਖਿਆਲ ਸੂਰਮੇ ਨੇ ਖੋਲ੍ਹ ਕੇ ਕਿਤਾਬ ਨੂੰ।
ਘਰੀਚਦਾ।
ਓ ਯੋਧੇ ਸੂਰਮੇ ਨੇ ਖੋਲ ਕੇ ਕੱਢ ਪਿਸਤੌਲ ਫੁਰਤੀ ਦੇ, ਕਿੱਥੇ ਜਾਏਗਾ ਪੰਜਾਬ ਦਿਆ ਵੈਰੀਆ?
ਕਿਤਾਬ ਨੂੰ
ਆ ਕਿੱਥੇ ਜਾਏਗਾ ਪੰਜਾਬ ਦੇ ਆ ਗਿਆ ਅੱਜ ਤੇਰਾ ਕਾਲ।
ਵੈਰੀਆ?
ਕਹਿ ਕੇ ਉਹਨੇ ਮੇਰੀ ਦਾਲ, ਇਹਨੇ ਕਹਿ ਕੇ ਉਹਨੇ ਕੀਤਾ ਤੈਨੂੰ ਉਹ ਗੋਰਾ ਠਿੱਕਿਆ ਤੇ ਹੋ ਗਿਆ ਨਿਢਾਲ।
ਹੋ ਫੈਰ ਸੀ।
ਉਹ ਕਹੇ ਬੜਾ ਉਹ ਕਹੇ
ਦਾ ਕਰਨੈਲ ਵੀ, ਬੜਾ ਦਾ ਕਰਨੈਲ ਵੀ,
ਉਹ ਯੋਧਾ ਸ਼ੇਰ ਨੇ ਵੀ ਕਰਤੀ ਯਾਦ ਵੇ ਰੱਬਾ ਜੱਗ ਰਹਿੰਦੀਆਂ ਜੱਗ ਵਿੱਚ
ਊਧਮ ਸਿੰਘ ਤੇਰੀਆਂ ਰਹਿੰਦੀਆਂ ਯੋਧਿਆ ਤੇਰੀਆਂ।
ਹਾਂ ਜੀ ਹਾਂ, ਵਾਲਾ ਦੁਨੀਆ ਦਾ।
ਬਈ ਤਾੜ ਤਾੜ ਕਰਦੀਆਂ ਗੋਲੀਆਂ ਮਾਰ ਕੇ ਯੋਧੇ ਨੇ ਢੱਠੀ ਹੋਈ ਦਸਤਾਰ ਨੂੰ ਦੁਬਾਰਾ ਸੀਸ ਤੇ ਟਿਕਾ ਦਿੱਤਾ। ਕੌਮੀ ਅਣਖ ਨੂੰ ਮਾਰੇ ਜਾਂ ਸੱਟ ਦੁਸ਼ਮਣ, ਉਦੋਂ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਜ਼ੁਲਮ ਕਰਨਾ ਹੁੰਦਾ ਹੈ ਪਾਪ ਜੇਕਰ, ਜ਼ੁਲਮ ਸਹਿਣਾ ਵੀ ਮਹਾ ਪਾਪ ਹੁੰਦਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਜਿਹੜਾ ਜਜ਼ਬਾ ਹੈ ਆਪਣੀ ਕੌਮ ਦੇ ਅੰਦਰ ਇਸੇ ਤਰ੍ਹਾਂ ਬਣਿਆ ਰਹੇ। ਜਿਹੜਾ ਸਿਧਾਂਤ ਸਾਨੂੰ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਸੀ ਕਿ ਕਦੇ ਵੀ ਧੱਕੇਸ਼ਾਹੀ ਨੂੰ ਬਰਦਾਸ਼ਤ ਨਹੀਂ ਕਰਨਾ, ਧੱਕੇਸ਼ਾਹੀ ਦਾ ਡਟ ਕੇ ਵਿਰੋਧ ਕਰਨਾ ਹੈ। ਤੇ ਬਾਬਰ ਦੀ ਅੱਖ ਦੇ ਵਿੱਚ ਅੱਖ ਪਾ ਕੇ ਆਖਿਆ ਸੀ, ਬਾਬਰ ਤੂੰ ਜਾਬਰ ਹੈ, ਬਾਬਰ ਤੂੰ ਜਾਬਰ, ਬਾਬਰ ਤੂੰ ਜਾਬਰ। ਇਹ ਸਿਧਾਂਤ ਮਹਾਰਾਜ ਨੇ ਸਾਡੀ ਝੋਲੀ ਵਿੱਚ ਪਾਇਆ। ਅਸੀਂ ਇਹ ਸਿਧਾਂਤ ਧੱਕੇਸ਼ਾਹੀ ਦਾ ਡਟ ਕੇ ਵਿਰੋਧ ਕਰਦੇ ਰਹੀਏ ਤੇ ਹੱਕ ਤੇ ਸੱਚ ਦੀ ਆਵਾਜ਼ ਬੁਲੰਦ ਕਰੀਏ। ਤੇ ਜਿਹੜਾ ਮਿਸ਼ਨ ਮਹਾਂਪੁਰਖਾਂ ਵੱਲੋਂ ਪ੍ਰਾਰੰਭ ਕੀਤਾ ਗਿਆ ਹੈ ਇੱਕ ਨਿਰੰਕਾਰ ਦੇ ਨਾਲ ਜੋੜਨ ਦਾ ਤੇ ਸਮਾਜ ਦੀ ਸੇਵਾ ਕਰਨ ਦਾ, ਇਹ ਮਿਸ਼ਨ ਨੂੰ ਅੱਗੇ ਜਾਰੀ ਰੱਖੀਏ। ਕੋਟ ਕੋਟ ਧੰਨਵਾਦ ਸਾਹਿਬ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਮੁੱਚੀ ਸੰਗਤ ਦਾ ਧੰਨਵਾਦ। ਅਤੀ ਸਨਮਾਨਯੋਗ ਸੱਚਖੰਡ ਵਾਸੀ ਬ੍ਰਹਮਲੀਨ ਮਹਾਂਪੁਰਖ ਬਾਬਾ ਜੀ ਹਰੀ ਸਿੰਘ ਜੀ ਨੇਕੀ ਵਾਲਿਆਂ ਵੱਲੋਂ ਵਰਸਾਏ ਹੋਏ ਸਨਮਾਨਯੋਗ ਮਹਾਂਪੁਰਖ ਬ੍ਰਹਮਲੀਨ ਮਹਾਂਪੁਰਖ ਬਾਬਾ ਜੀ ਬਲਵੀਰ ਸਿੰਘ ਜੀ ਨੇਕੀ ਵਾਲੇ, ਉਹਨਾਂ ਦੀ ਸਾਲਾਨਾ ਮਿੱਠੀ ਯਾਦ ਹਰ ਸਾਲ ਆਪਾਂ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਮਨਾਉਂਦੇ ਰਹੀਏ। ਇਹ ਅਰਦਾਸ ਕਰੀ ਸੱਚੇ ਪਾਤਸ਼ਾਹ, ਇਹ ਕਾਰਜ ਤੁਹਾਡੇ ਨੇ, ਤੁਸੀਂ ਆਪਣੇ ਆਪ ਸੰਪੂਰਨ ਕਰਵਾਉਣੇ ਨੇ। ਤੇ ਸਾਧ ਸੰਗਤ ਜੀ, ਉਚੇਚੇ ਤੌਰ ਤੇ ਧੰਨਵਾਦ ਅਤੀ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਰਮੇਸ਼ ਸਿੰਘ ਜੀ, ਜਿਨ੍ਹਾਂ ਦੇ ਬਚਨਾਂ ਦੇ ਸਦਕਾ, ਜਿਨ੍ਹਾਂ ਦੇ ਹੁਕਮ ਦੇ ਸਦਕਾ ਆਪ ਜੀ ਦੇ ਦਰਸ਼ਨ ਦੀਦਾਰ ਕੀਤੇ ਨੇ, ਉਹਨਾਂ ਦੇ ਉੱਤੇ ਵੀ ਸਤਿਗੁਰਾਂ ਦੀ ਅਪਰੰਪਾਰ ਕਿਰਪਾ ਹੈ। ਤੇ ਸਮੁੱਚੇ ਸੰਤ ਮਹਾਂਪੁਰਖ ਜਿੰਨੇ ਪਿੱਛੇ ਬੈਠੇ ਨੇ, ਸਾਰਿਆਂ ਵੱਲੋਂ ਵਾਰ ਤੋਂ ਖਾਸ ਕਰਕੇ ਖੁਸ਼ ਹੋ ਕੇ ਬੇਅੰਤ ਮਾਣ ਸਨਮਾਨ ਸੰਗਤਾਂ ਵੱਲੋਂ ਤੇ ਮਹਾਂਪੁਰਖਾਂ ਵੱਲੋਂ ਆਇਆ। ਮੈਂ ਸਾਰਿਆਂ ਦਾ ਸਮੁੱਚੇ ਰੂਪ ਵਿੱਚ ਧੰਨਵਾਦ ਕਰਦਾ ਹਾਂ। ਸਾਊਂਡ ਵਾਲੇ ਵੀਰ ਦਾ ਧੰਨਵਾਦ ਤੇ ਉਚੇਚੇ ਤੌਰ ਤੇ ਧੰਨਵਾਦ sidhu time tv, ਇਹਨਾਂ ਦਾ ਧੰਨਵਾਦ ਲਾਈਵ ਟੈਲੀਕਾਸਟ ਦੇ ਲਈ। ਤੇ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਭੁੱਲਰ ਟੀਵੀ, ਇਹਨਾਂ ਦੇ ਉੱਤੇ ਵੀ ਸਤਿਗੁਰਾਂ ਦੀ ਅਪਾਰ ਕਿਰਪਾ ਹੈ। ਇਹ ਵੀ ਸਤਿਗੁਰਾਂ ਦੀ ਕਿਰਪਾ ਦੇ ਸਦਕਾ ਬੜੇ ਸੋਹਣੇ ਸੋਹਣੇ ਛੋਟੇ ਛੋਟੇ ਕਲਿੱਪ ਕੱਟ ਕੇ ਸੋਸ਼ਲ ਮੀਡੀਆ ਤੇ ਪਾਉਂਦੇ ਨੇ। ਮੈਂ ਇਹਨਾਂ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਤੇ ਸਾਡੇ ਤੋਂ ਬਾਅਦ ਅਤੀ ਸਤਿਕਾਰਯੋਗ ਵੀਰ ਜਤਿੰਦਰ ਸਿੰਘ ਜੀ, ਉਹਨਾਂ ਨੇ ਆਪ ਜੀ ਦੇ ਦਰਸ਼ਨ ਕਰਨੇ ਨੇ। ਤੇ ਮੈਂ ਉਹਨਾਂ ਕੋਲੋਂ ਖਿਮਾ ਮੰਗਦਾ ਕਿ ਉਹਨਾਂ ਦੇ ਸਮੇਂ ਦੇ ਵਿੱਚੋਂ 5 ਮਿੰਟ ਸਮਾਂ ਅਸੀਂ ਉੱਪਰ ਲੈ ਗਏ। ਇਹ ਪਿਆਰ ਦੀ ਖੇਡ ਹੈ, ਪਿਆਰ 'ਚ ਸਾਨੂੰ ਵੀ ਸਮੇਂ ਦਾ ਪਤਾ ਨਹੀਂ ਲੱਗਾ। ਤੇ ਆਓ, ਸਾਡੇ ਤੋਂ ਬਾਅਦ ਉਹਨਾਂ ਦੇ ਚੜ੍ਹਦੀ ਕਲਾ ਵਾਲੇ ਜਥੇ ਨੇ ਆਪ ਜੀ ਨੂੰ ਉਸ ਨਿਰੰਕਾਰ ਦੀ ਯਾਦ ਦੇ ਨਾਲ ਜੋੜਨਾ ਹੈ, ਸਤਿਗੁਰੂ ਜੀ ਦੀ ਮਹਿਮਾ ਦੇ ਨਾਲ ਜੋੜਨਾ ਹੈ। ਆਓ ਬੜੇ ਪ੍ਰੇਮ ਪਿਆਰ ਦੇ ਨਾਲ ਉਹਨਾਂ ਨੂੰ ਸਰਵਣ ਕਰੀਏ। ਸਾਡੇ ਕੋਲੋਂ ਬੋਲਦਿਆਂ ਕੋਲੋਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ। ਇਹ ਜਥਾ ਤੁਹਾਡਾ ਆਪਣਾ, ਭਾਈ ਸਾਹਿਬ ਭਾਈ ਜਗਦੀਸ਼ ਸਿੰਘ ਜੀ ਚੰਨ, ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਹੀਰਾ, ਸਰੰਗੀ ਵਾਦਕ ਪ੍ਰੋਫੈਸਰ ਗੁਰਪ੍ਰੀਤਪਾਲ ਸਿੰਘ ਜੀ ਦਰਦੀ, ਦਾਸ ਗੁਰਿੰਦਰ ਸਿੰਘ ਬੈਂਸ, ਸੁਪੁੱਤਰ ਇੰਟਰਨੈਸ਼ਨਲ ਗੋਲਡ ਮੈਡਲਿਸਟ ਢਾਡੀ ਗਿਆਨੀ ਪ੍ਰਿਤਪਾਲ ਸਿੰਘ ਜੀ ਬੈਂਸ, ਪਿੰਡ ਤੇ ਡਾਕ ਭਰਤਗੜ੍ਹ, ਜ਼ਿਲ੍ਹਾ ਰੋਪੜ, ਨੇੜੇ ਅਨੰਦਪੁਰ ਸਾਹਿਬ। ਫਤਿਹ ਅਰਜ਼ ਕਰਦੇ ਹਾਂ, ਪਿਆਰ ਨਾਲ ਫਤਿਹ ਦੀ ਸਾਂਝ ਪਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਅਤੀ ਸਤਿਕਾਰਯੋਗ ਗਿਆਨੀ ਪ੍ਰਿਤਪਾਲ ਸਿੰਘ ਜੀ ਬੈਂਸ ਤੇ ਇਹਨਾਂ ਦੇ ਲਖਤੇ ਜਿਗਰ ਤੇ ਇਹਨਾਂ ਦੇ ਸੁਪੁੱਤਰ ਭਾਈ ਸਾਹਿਬ ਭਾਈ ਸਰਦਾਰ ਗੁਰਿੰਦਰ ਸਿੰਘ ਬੈਂਸ ਦੇ ਸਮੁੱਚੇ ਢਾਡੀ ਜਥੇ ਦਾ, ਜਿਨ੍ਹਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ, ਬੜੀ ਜੋਸ਼ ਭਰੀਆਂ ਆਵਾਜ਼ਾਂ ਦੇ ਨਾਲ ਜਿੱਥੇ ਆਪ ਸਰਬੱਤ ਸੰਗਤਾਂ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਤਿਹਾਸ ਤੋਂ ਜਾਣੂ ਕਰਵਾਇਆ, ਉੱਥੇ ਹੀ ਜਲਿਆਂ ਵਾਲੇ ਬਾਗ ਦਾ ਸਾਕਾ ਆਪ ਜੀਆਂ ਦੇ ਨਾਲ ਸਾਂਝਾ ਕੀਤਾ ਹੈ। ਦਿਲ ਦੀਆਂ ਗਹਿਰਾਈਆਂ ਤੋਂ ਸ਼੍ਰੀ ਮਾਨ ਸੰਤ ਬਾਬਾ ਰਮੇਸ਼ ਸਿੰਘ ਜੀ ਵੱਲੋਂ, ਸਮੁੱਚੀਆਂ ਸੰਗਤਾਂ ਵੱਲੋਂ ਭਾਈ ਸਾਹਿਬ ਭਾਈ ਗੁਰਿੰਦਰ ਸਿੰਘ ਬੈਂਸ ਜੀ ਦੇ ਸਮੁੱਚੇ ਢਾਡੀ ਜਥੇ ਦਾ ਬਹੁਤ ਬਹੁਤ ਧੰਨਵਾਦ। ਆਓ ਹੁਣ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਵੀਰ ਜਤਿੰਦਰ ਸਿੰਘ ਜੀ ਮਲਕਪੁਰ ਵਾਲੇ, ਉਹ ਆਪ ਜੀਆਂ ਨੂੰ ਗੁਰਬਾਣੀ ਕੀਰਤਨ ਗੁਰ ਇਤਿਹਾਸ ਦੇ ਨਾਲ ਜੋੜਨਗੇ। ਸਾਨੂੰ ਸਟੇਜ ਉੱਪਰ ਦਰਸ਼ਨ ਦਿਦਾਰੇ ਬਖਸ਼ਿਸ਼ ਕਰ ਰਹੇ ਨੇ ਅਤੀ ਸਤਿਕਾਰਯੋਗ ਸ਼੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਨੌਰੇ ਵਾਲੇ ਮਹਾਂਪੁਰਖ, ਜਿਨ੍ਹਾਂ ਦੇ ਨਾਲ ਮਹਾਂਪੁਰਖਾਂ ਦਾ ਬੜਾ ਅਥਾਹ ਪਿਆਰ ਹੈ। ਸ਼੍ਰੀ ਮਾਨ ਸੰਤ ਬਾਬਾ ਜੋਗਿੰਦਰ ਸਿੰਘ ਜੀ ਨੈਕੀ ਵਾਲੇ, ਸ਼੍ਰੀ ਮਾਨ ਸੰਤ ਬਾਬਾ ਸਤਨਾਮ ਸਿੰਘ ਜੀ ਮਜਾਰੀ ਵਾਲੇ ਮਹਾਂਪੁਰਖ ਦਰਸ਼ਨ ਦੇ ਕੇ ਗਏ ਨੇ। ਸ਼੍ਰੀ ਮਾਨ ਸੰਤ ਬਾਬਾ ਹਰਕ੍ਰਿਸ਼ਨ ਸਿੰਘ ਸਾਹਿਬ ਸੋਢੀ ਠੱਕਰਵਾਲ ਵਾਲੇ, ਜਥੇਦਾਰ ਬਾਬਾ ਗੁਰਨਾਮ ਸਿੰਘ ਜੀ ਬੰਗਾ, ਬਾਬਾ ਰੇਸ਼ਮ ਸਿੰਘ ਜੀ ਬੰਗਿਆਂ ਵਾਲੇ, ਸਤਿਕਾਰਯੋਗ ਸੰਤ ਬੀਬੀ ਨਿਰਮਲਜੀਤ ਕੌਰ ਜੀ ਹੁਸ਼ਿਆਰਪੁਰ ਵਾਲੇ, ਹੋਰ ਸਤਪੁਰਖ ਮਹਾਂਪੁਰਖ ਸਾਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕਰ ਰਹੇ ਨੇ। ਅਤੀ ਸਤਿਕਾਰਯੋਗ ਬਾਬਾ ਸੁਰਜੀਤ ਸਿੰਘ ਜੀ ਵਿੰਝੋ ਵਾਲੇ, ਉਹ ਵੀ ਦਰਸ਼ਨ ਦੀਦਾਰੇ ਬਖਸ਼ਿਸ਼ ਕਰ ਰਹੇ ਨੇ। ਆਓ ਕੁਝ ਕੁ ਸਮੇਂ ਵਾਸਤੇ ਤਕਰੀਬਨ 3 ਵਜੇ ਤੱਕ ਬਾਬਾ ਵੀਰ ਜਤਿੰਦਰ ਸਿੰਘ ਜੀ ਮਲਕਪੁਰ ਵਾਲੇ, ਉਹ ਆਪ ਸਰਬੱਤ ਸੰਗਤਾਂ ਨੂੰ ਗੁਰ ਇਤਿਹਾਸ ਗੁਰਬਾਣੀ ਕੀਰਤਨ ਦੇ ਦੁਆਰਾ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।